ਤੋ ਹੈਲੋ ਗਾਇਸ, ਅੱਜ ਅਸੀਂ ਫੇਰ ਆ ਗਏ ਹਾਂ ਇੱਕ ਸੇ ਦੀ ਵੀਡੀਓ ਲੈ ਕੇ। ਪਹਿਲਾਂ ਵਾਲੀ ਵੀਡੀਓ ਦਿਖਾਉਂਗੀ ਸੇ ਛੋਟੇ ਛੋਟੇ ਦੇ, ਹੁਣ ਤੁਹਾਨੂੰ ਦਿਖਾਣੇ ਕਿੱਦਾਂ ਦੇ ਹੋ ਗਏ। ਆਹ ਦੇਖੋ, ਪੱਕਣ ਵਾਲੇ ਹੋ ਗਏ। ਇਹ ਆਹ ਦੇਖਿਓ, ਆਹ ਦੇਖੋ ਸੇ ਨਾਲ ਕਿੰਨਾ ਵਧੀਆ, ਦੇਖੋ ਕਿੱਦਾਂ ਦੇਖਣ ਨੂੰ ਕਿੰਨਾ ਵਧੀਆ ਜਿਹਾ ਲੱਗਦਾ। ਆਹ ਦੇਖੋ, ਚੈੱਕ ਕਰੋ ਪੂਰਾ। ਹੁਣ ਸੇ ਨੂੰ ਨਾ ਪੂਰਾ ਹੀ ਮਤਲਬ ਨਾ ਲੱਗ ਗਏ ਹੋ ਪੂਰੇ ਪੂਰੇ। ਆਹ ਦੇਖੋ, ਉਹ ਭਰਾਵਾ, ਆਹ ਦੇਖੋ, ਸੱਚੀ ਦੇ ਆਹ ਦੇਖੋ, ਪੂਰੇ ਸੇ ਦੇਖਣ ਲੱਗਦੇ ਨਾ, ਹੈ ਹੀ ਸੇ ਆ ਭਰਾਵਾ, ਲੱਗਣੇ ਕੀ। ਦੇਖੋ ਪੂਰੇ ਇੰਨਾ ਪੂਰਾ ਪੇੜ ਭਰਾਵਾ, ਨੇਰੀ ਚੱਕਰ ਆਇਆ ਸੀ, ਉਹਨਾਂ ਕਿੰਨੇ ਜਾਣੇ ਝੜ ਜਾਂਦੇ ਨਾ ਇਸ ਕਰਕੇ। ਆਹ ਦੇਖੋ, ਅੱਧੇ ਤਾਂ ਖਰਾਬ ਹੀ ਹੋਣ ਲੱਗ ਗਏ, ਤੁਹਾਨੂੰ ਤੋੜ ਕੇ ਦਿਖਾਨਾ। ਇਹ ਆਹ ਦੇਖੋ, ਉਹਦਾ ਸੇ ਆ, ਤੁਸੀਂ ਦੇਖ ਲਿਓ, ਬਹੁਤ ਵਧੀਆ। ਉੱਥੇ ਅੰਬ ਹੀ ਲੱਗ ਗਏ ਹੁਣ, ਹੁਣ ਤਾਂ ਵੱਡੇ ਸਾਰੇ। ਆਹ ਦੇਖੋ ਕਿੰਨਾ ਭਰਿਆ ਪਿਆ ਸੀਗਾ, ਇਹ ਤਾਂ ਸਾਰਾ ਨਾ ਹਨੇਰੀ ਚੱਕਰ ਨੇ ਖਰਾਬ ਕਰਤਾ ਉੱਧਰ ਵੈਸੇ ਤਾਂ। ਆਹ ਦੇਖੋ, ਇੱਕ ਇੱਥੇ ਲੱਗਾ, ਕਿੱਡੇ ਮੋਟੇ ਮੋਟੇ ਲੱਗੇ ਆਹ ਦੇਖੋ, ਲੱਗਦੇ ਨਾ ਵਧੀਆ ਦੇਖਣ ਨੂੰ। ਆਹ ਦੇਖੋ, ਇੱਕ ਆਹ ਲੱਗਾ, ਇੱਕ ਆਹ ਲੱਗਾ, ਹੋਰ ਦੇਖਦੇ ਕਿੱਥੇ ਕਿੱਥੇ ਲੱਗੇ। ਇੱਕ ਆਹ ਦੇਖੋ ਲੱਗਾ, ਆਹ ਦੇਖੋ, ਆਹ ਠੀਕ ਹੈ, ਇਹਦੇ ਲਈ ਨੈੱਟ ਲਿਆਉਣਾ ਪੈਣਾ, ਇੰਨਾ ਜ਼ਿਆਦਾ ਵਧੀਆ ਲੱਗਣੇ। ਆਹ ਦੇਖੋ ਇੱਧਰੋਂ ਆ ਪੂਰਾ ਇੰਨਾ ਵਧੀਆ ਆ। ਆਹ ਦੇਖੋ ਇੱਦਾਂ ਦਾ ਕੋਖੇ ਸੇ ਦਾ ਬੂਟਾ ਜਿਹਨੂੰ ਕਹਿੰਦੇ ਨਾ, ਆਹੀ ਖਰਾਬ ਜਿਹੇ ਹੋ ਗਏ, ਧੁੱਪ ਹੀ ਬਹੁਤ ਪੈਂਦੀ ਯਾਰ, ਸੇ ਵੀ ਕੀ ਕਰਨ। ਪਹਿਲਾਂ ਇੰਨੇ ਵਧੀਆ ਹੋਏ ਸੀਗੇ, ਫੇਰ ਉਹ ਖਰਾਬ ਜਿਹੇ ਹੋ ਗਏ ਕਿਉਂਕਿ ਧੁੱਪ ਨਾ ਹੋ ਗਏ ਅੱਧੇ, ਅੱਧੇ ਹਨੇਰੀ ਨਾ ਕਰ ਦਿੱਤੇ, ਅੱਧੇ ਉੱਦਾਂ। ਆਹ ਦੇਖੋ ਮਤਲਬ ਤਿਆਰ ਹੋ ਗਏ ਯਾਰ। ਦੇਖੋ ਸੇ ਕਾਲਾ ਬੂਟਾ ਕਾਲਾ, ਦੇਖੋ ਉਧਰ ਅਸੀਂ ਦੇਖੋ ਕਿੰਨੇ ਘੈਂਟ ਆ। ਇਹ ਆ ਦੇਖੋ ਕਿੱਥੇ ਗਿਆ, ਇਹ ਆ ਲੱਗਾ। ਆਹ ਦੇਖੋ ਕਿੱਡਾ ਮੋਟਾ ਮੋਟਾ ਸੇ ਆ, ਨਾਲ ਵਧੀਆ। ਉਹ ਦੇਖੋ ਉੱਥੇ ਲੱਗੇ ਆ, ਆਹ ਕਲਮੀ ਅੰਬ ਜਿਹਨੂੰ ਕਹਿ ਦਿੰਦੇ ਨਾ ਅਸੀਂ। ਆਹ ਦੇਖੋ, ਤਾਂ ਪਹਿਲੀ ਵਾਲੀ ਵੀਡੀਓ ਜਿਹਨੇ ਦੇਖੀ ਤੁਹਾਨੂੰ ਦਿਖਾਉਂਦੇ ਆ, ਜਿਹਨਾਂ ਨਾਲ ਆਹ ਚਿੜੀਆਂ ਪਾਣੀ ਪੀਂਦੀਆਂ ਯਾਰ, ਧੁੱਪ ਹੀ ਬੜੀ ਆ, ਤੁਹਾਨੂੰ ਦਿਖਾਉਂਦੇ। ਇਹ ਆ ਆੜੂ ਲੱਗੇ, ਆੜੂ ਨਾ ਆਹ ਦੇਖੋ ਪੂਰੇ ਆੜੂਆਂ ਦਾ ਵਾ, ਆਹ ਬੜਾ ਮੋਟਾ ਹੋ ਗਿਆ। ਇਹ ਲੱਗੇ, ਆਹ ਦੇਖੋ ਕਲਮੀ ਅੰਬ, ਸੇ ਕਲਮੀ ਅੰਬ ਵੀ ਵਧੀਆ। ਉਹ ਅਸੀਂ ਦੁਪਹਿਰ ਦੇ ਵੇਲੇ ਮੈਂ ਵੀਡੀਓ ਬਣਾਉਂਦਾ ਪਿਆ, ਫੋਨ ਵੀ ਹੀਟ ਹੁੰਦਾ। ਇਹ ਆਹ ਦੇਖੋ ਇੱਦਾਂ ਲੱਗਾ, ਬਹੁਤ ਵਧੀਆ ਯਾਰ। ਆ ਪੂਰਾ ਕੁਛ ਇੱਦਾਂ ਦਾ ਹੈਗਾ। ਉਹ ਦੇਖੋ ਇੱਕ ਉਹ ਵੀ ਅੰਬ ਦਾ ਬੂਟਾ, ਇਹ ਸੇ ਦਾ ਬੂਟਾ, ਇਹ ਸਾਡਾ ਘਰ। ਆਹ ਦੇਖੋ ਥੱਲੇ ਵੀ ਡਿੱਗਿਆ ਵਾ, ਉੱਥੇ ਮੋਟਰ ਵਾ। ਜਿਨ੍ਹਾਂ ਨੇ ਮੇਰੀ ਪਹਿਲੀ ਵੀਡੀਓ ਦੇਖੀ ਉਹਨਾਂ ਨੂੰ ਪਤਾ ਹੋਊਗਾ ਸਾਰਾ। ਪਹਿਲਾਂ ਛੋਟੇ ਛੋਟੇ ਜਿਹੇ ਸੀਗੇ ਨਾ, ਤਾਂ ਕਰਕੇ। ਇਹ ਆੜੂਆਂ ਦਾ ਬੂਟਾ ਦੇਖੋ ਕਿਸ ਤਰ੍ਹਾਂ। ਆਹ ਦੇਖੋ ਇਹ ਸੇ ਦਾ ਬੂਟਾ, ਸੇ ਦਾ ਕਹਿ ਅੰਬ, ਔਰ ਕਿੰਨੇ ਅੰਬ ਲੱਗੇ ਇਹ ਉਹਦੇ ਸਹੀ ਆ। ਨਾਲੇ ਇਹ ਹੁੰਦੇ ਵੀ ਮਿੱਠੇ ਆ। ਹੋਰ ਤੁਹਾਨੂੰ ਦਿਖਾ ਦਿੰਦਾ। ਇਹ ਤਾਂ ਬੂਟੇ ਚੱਲ ਵੱਡਾ ਹੋ ਗਏ, ਹੁਣ ਦੂਜੇ ਬੂਟੇ ਲਾਣੇ ਪਾਪੜਾਂ ਦੇ। ਆਹ ਦੇਖੋ ਹੁਣ ਇੱਥੋਂ ਵੀ ਸੰਗਾ ਹੋ ਗਿਆ। ਪਹਿਲਾਂ ਤੁਸੀਂ ਦੇਖਿਆ ਸੀ ਹਰਾ ਭਰਾ ਰਹਿੰਦਾ ਸੀਗਾ, ਹੁਣ ਉਹਦਾ ਗਰਮੀ ਵੀ ਬਹੁਤ ਪੈਂਦੀ ਆ। ਉੱਥੇ ਵੀ ਅੰਬ ਦਾ ਬੂਟਾ ਆ, ਢਿਊ ਦਾ ਬੂਟਾ ਹੋ ਗਿਆ, ਕੁਛ ਇੱਦਾਂ ਦਾ ਹੈਗਾ। ਆਹ ਦੇਖੋ ਇੱਥੇ ਸਾਈਡ ਚੀਕੂ ਵੀ ਲੱਗਣੇ ਸ਼ੁਰੂ ਹੋ ਗਏ ਹੋਣੇ ਸ਼ਾਇਦ, ਸ਼ਾਇਦ ਦੇਖਦਾ। ਤੇ ਆਹ ਦੇਖੋ ਚੀਕੂ ਦਾ ਬੂਟਾ। ਗਰਮੀ ਹੈ ਹੀ ਬੜੀ ਹੈ ਯਾਰ, ਬਾਹਰ ਨਿਕਲਣ ਨੂੰ ਮਨ ਨਹੀਂ ਕਰਦਾ। ਆਹ ਸਾਰਾ ਕੁਛ ਬਗੀਚਾ ਹੀ ਇੱਦਾਂ ਦਾ ਹੈਗਾ।
ਚੈੱਕ ਕਰੋ ਯਾਰ, ਕਿੰਨਾ ਵਧੀਆ ਜਿਹਾ ਹੈਗਾ। ਸਹੀ ਆ, ਮਤਲਬ ਦੇਖਣ ਨੂੰ, ਖਾਣ ਪੀਣ ਨੂੰ ਠੀਕ ਆ ਗਰਮੀਆਂ ਨੂੰ ਤਾਂ ਭਰਾਵਾ। ਉੱਥੇ ਮੋਟਰ ਲੱਗੀ ਤੇ ਨਹਾ ਲਵੇ ਬੰਦਾ, ਪਰ ਦੁਪਹਿਰ ਨੂੰ ਮੋਟਰ ਚੱਲਦੀ ਨਹੀਂ, ਉਹ ਭਰਾਵਾ ਖਰਾਬ ਜਿਹੀ ਹੋ ਜਾਂਦੀ। ਆਹ ਦੇਖੋ ਚਿੜੀਆਂ ਕਿੱਦਾਂ ਪਾਣੀ ਪੀਂਦੀਆਂ ਯਾਰ, ਹੈ ਹੀ ਬੜੀ ਧੁੱਪ ਆ। ਆਹ ਦੇਖੋ, ਆਹ ਸੇਂ ਦਾ ਬੂਟਾ ਕੁਛ ਇਸ ਤਰ੍ਹਾਂ ਪੂਰਾ ਲੱਗਾ ਪਿਆ, ਆਹ ਦੇਖੋ। ਆਹ ਦੇਖੋ ਸੇਂ ਵਧੀਆ। ਹੁਣ ਪੂਰਾ ਪਿੱਛੇ ਤੋਂ ਦਿਖਾਉਂਦੇ ਆ ਕਿੱਦਾਂ ਕਿੱਦਾਂ ਦਾ ਹੈਗਾ ਇਹ। ਆਪਣਾ ਬਰੂਨੋ ਬਾਹਰ ਬੈਠਾ ਪਿਆ ਮਿੱਟੀ 'ਚ, ਵਿਚਾਰੇ ਦੀ ਬੱਸ ਹੋ ਗਈ ਧੁੱਪ 'ਚ। ਆਹ ਦੇਖੋ, ਦੇਖੋ ਸਿੱਧਾ ਨਹੀਂ ਹੈਗਾ ਵਾ। ਆਹ ਪੂਰਾ ਤੁਹਾਨੂੰ ਦਿਖਾਉਣਾ। ਇੱਥੇ ਤਾਂ ਸੜ ਗਏ ਆ ਯਾਰ, ਇੱਥੇ ਪਤਾ ਨਹੀਂ ਕੀ ਹੋਇਆ ਇਹਨਾਂ ਨੂੰ। ਇੱਥੇ ਤੋਂ ਇਹ ਆਹ ਦੇ ਪੂਰਾ ਉੱਪਰ ਤੱਕ ਵਾ, ਪਰ ਪਹਿਲਾਂ ਤਾਂ ਭਰਿਆ ਸੀਗਾ। ਇਹ ਤਾਂ ਗਰਮੀ ਦੇ ਕਾਰਨ ਨਾਲ ਹਨੇਰੀ ਝੱਖੜ ਜਿਹੜੇ ਬਹੁਤ ਆਉਂਦੇ ਨਾ, ਉਹਨਾਂ ਦੇ ਕਾਰਨ ਸਾਰਾ ਖਰਾਬ ਜਿਹਾ ਹੋ ਗਿਆ। ਬਾਕੀ ਤਾਂ ਠੀਕ ਸੀਗੇ। ਇਹ ਆਹ ਦੇ, ਇਹ ਵੀ ਸੀ, ਉਹ ਵੀ, ਆਹ ਸੀ ਕਿੱਡਾ ਮੋਟਾ, ਇਹ ਆਹ ਦੇ ਕਿੱਡਾ ਮੋਟਾ ਜਿਹਾ ਲੱਗਾ ਪਿਆ। ਵਧੀਆ ਦੇਖਣ ਨੂੰ ਵੀ ਲੱਗਦੇ ਪਏ। ਨਾਲ ਹੁਣ ਜਿਹੜੇ video ਨਵੀਂ ਦੇਖਦੇ ਪਏ ਯਾਰ, like, subscribe ਤੇ share ਕਰ ਦਿਓ ਭਰਾਵਾ, ਵਧੀਆ ਲੱਗਦਾ, ਵਧੀਆ ਬਣਾਇਆ ਵਾ। ਆਹ ਦੇਖੋ ਸੇਂ ਦਾ, ਇਹ ਪੂਰਾ ਇੱਥੇ ਤੱਕ ਹੈਗਾ, ਇਹ ਪੂਰਾ ਇੱਥੇ। ਇਹ ਮਾੜਾ ਮੋਟਾ ਸਾਡੇ ਆਪਣੇ ਉੱਦਾਂ ਮੈਂ ਬੂਟੇ ਲਾਏ ਵਾ, ਮਨੀ ਪਲਾਂਟ ਹੋ ਗਈ, ਇਹ ਤੁਲਸੀ ਹੋ ਗਈ, ਗੁਲਾਬ ਦੇ ਇੱਦਾਂ। ਆਹ ਸੇਂ ਦਾ ਬੂਟਾ, ਸੇਂ ਦਾ ਬੂਟਾ ਯਾਰ ਬਹੁਤ ਵਧੀਆ, ਇਹਦਾ ਖਾਣ 'ਚ ਵੀ ਖੱਟਾ ਮਿੱਠਾ ਜਿਹਾ, ਉੱਦਾਂ ਵਧੀਆ। ਬਸ ਹੁਣ 2-3 ਹਫ਼ਤਿਆਂ 'ਚ ਪੱਕ ਜਾਣਾ ਇਹ ਲੱਗਦਾ ਮੈਨੂੰ, ਅੱਗੇ ਪਤਾ ਨਹੀਂ। ਚਲੋ ਹੁਣ ਅਸੀਂ video ਨੂੰ ਕਰਦੇ ਹਾਂ ਐਂਡ। Video ਨੂੰ like ਤੇ subscribe ਕਰਨਾ ਨਾ ਭੁੱਲਿਓ, ਤੇ ਚੈਨਲ 'ਚ ਨਵੇਂ ਆ ਤਾਂ subscribe ਕਰ ਦਿਓ। ਚਲੋ ਹੁਣ ਮਿਲਦੇ ਅਸੀਂ ਨੈਕਸਟ video 'ਚ। Thanks for watching, bye.